ਇੱਕ ਮੱਤ ਨੇ ਜੀਲੇ ਸਹਿਯੋਗਨ ਦੇ ਨਾਮ ਤੇ ਇਹ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਦੇ ਨਾਵਾਂ ਵੱਲੋਂ ਤੇਜਾ ਦੇ ਤੇ ਇਸੇ ਮਸ਼ਹਣੇ ਜੀ ਆਪਣੇ ਨਾਲ ਆਲਾ ਇਹਨਾਂ ਦੇ ਰਵੀਰ ਚਿਮਾ ਜਿਹੜੇ ਉਹਦੇ ਪ੍ਰਧਾਨ ਦੇ ਪ੍ਰਧਾਨ ਸਾਡੇ ਨਾਲ ਪ੍ਰਵਾਕ ਸਿੰਘ ਜੀ ਲੋਕਲ ਪ੍ਰੈਜ਼ੀਡੈਂਟ ਪਾਸਟਰ ਸਾਹਿਬ ਸਾਡੇ ਜਿਹੜੇ ਚੇਅਰਮੈਨ ਸਾਹਿਬ ਔਰ ਟਰੈਕਟਰ ਸਾਹਿਬ ਔਰ ਸਾਡੇ ਰਿੰਦਰ ਸ਼ਰਮਾ ਜੀ ਸਾਡੇ ਜਿਹੜੇ ਟੈਕਨੀਸ਼ੀਅਨ ਸਾਹਿਬ ਔਰ ਸਾਰੇ ਸਾਥ ਪ੍ਰਕਾਸ਼ ਜੀ ਔਰ ਚੰਨ ਲਾਲ ਜੀ ਅਮਰਜੀਤ ਬਖਸ਼ੀ ਵਾਲਾ ਤੇ ਆਪਣੇ ਸਾਰੇ ਜਣੇ ਜਿੰਨੇ ਵੀ ਸੱਜਣਾਂ ਨੇ ਉਹਨਾਂ ਨੇ ਦਾਨੇ ਸਦਨਾਂ ਨੇ ਉਹਨਾਂ ਨੇ ਇਕੱਠੇ ਕਰਕੇ ਪਗਾਵ ਰਾਈਸਬਰਗ ਐਸੋਸੀਏਸ਼ਨ ਦਾ ਸਲਾਹਾਜੋਗ ਅਪਰਾੰਦਾ ਜੀ ਆਪਣੇ ਭਰਾਵਾਂ ਵਾਸਤੇ ਜਿਹੜੇ ਪੀੜਤਾਂ ਦਾ ਸੱਡੇ ਜਿਹੜੇ ਬਾਲਟਰ ਡਿਸਟ੍ਰਿਕਟ ਦੇ ਵਿੱਚ ਇਹ ਗੁਰਦਾਸਪੁਰ ਪਠਾਨਕੋਟ ਦੇ ਏਰੀਆ ਵਿੱਚ ਜਾਣਗੇ ਉੱਥੇ ਬਿਲਕੁਲ ਹੀ ਮੈਂ ਖੁਦ ਉੱਥੇ ਜਾ ਕੇ ਆਇਆ ਜੀ ਕੱਲੇ ਕੱਲੇ ਸਾਰੇ ਪਿੰਡਾਂ ਚ ਦੇਲਾ ਬਾਬਾ ਨਾਨਕ ਕਲਾ ਨੌਰ ਸਾਰਾ ਏਰੀਆ ਦੇਖ ਕੇ ਆਇਆ ਪਿੰਡਾਂ ਜਾ ਕੇ ਉੱਥੇ ਨਾਲ ਸੜਕਾਂ ਬੱਝੀਆਂ ਜੀ ਔਰ ਮਰਦਸ਼ੀਆਂ ਦੇ ਇਨਸਾਨਾਂ ਦੇ ਨਾਲ ਨਾਲ ਰਾਸ਼ਨ ਤਾਂ ਭੇਜ ਜਿਹੜੇ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਮੱਕੀਆਂ ਮੱਛਰਾਂ ਆਉਣ ਵਾਲੀਆਂ ਉਹਦੇ ਵੀ ਜਿਹੜਾ ਉਹ ਸਾਜ ਸੁਬਾਨ ਸਾਰਾ ਭੇਜ ਰਹੇ ਆ ਤੇ ਮੋਸਕੀਟੋ ਰੈਲ बाकी ਉਹਨਾਂ ਨੂੰ ਹਰ ਜ਼ਰੂਰਤ ਦੀ ਚੀਜ਼ ਹੈ ਉਹਨਾਂ ਤੱਕ ਪਹੁੰਚੇ ਔਰ ਉਹਨਾਂ ਨੂੰ ਬਿਮਾਰੀਆਂ ਤੋਂ ਵੀ ਬਚਾਇਆ ਜਾਵੇ ਪੋਖ ਤੋਂ ਵੀ ਬਚਾਇਆ ਜਾਵੇ ਔਰ ਖਾਸ ਕਰਕੇ ਜਿਹੜਾ ਇਹਨਾਂ ਦਾ ਅਪਰਾਧ ਹੈਗਾ ਉਹ ਛਲਾਗਾ ਜੋ ਹੈ ਕਿ ਉਹਨਾਂ ਨੇ ਮवेशੀਆਂ ਵਾਰੀ ਵੀ ਸੋਚਿਆ ਕਿਉਂਕਿ ਉਹ ਵੀ ਇੱਕ ਰੂਰਲ ਇਕਨੋਮੀ ਦਾ ਪਾਰਟ ਆ ਇਹਨਾਂ ਨੇ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾ ਵਾਸਤੇ ਔਰ ਜਿਹੜੇ ਪਿੰਡਾਂ 'ਚ ਬਹੁਤ ਸਾਰੇ ਬੰਦੇ ਰਹਿੰਦੇ ਆ ਦਸਤਕਾਰ ਰਹਿੰਦੇ ਆ ਉਹਨਾਂ ਬਾਰੇ ਸਾਰਿਆਂ ਬਾਰੇ ਸੋਚ ਕੇ ਉਹਨਾਂ ਸਾਰਿਆਂ ਵਾਸਤੇ ਜਿਹੜਾ ਮੈਨੂੰ ਮਿਹਰ ਹੈ ਕਿ ਇਹ ਉਹਨਾਂ ਨੂੰ ਜਿਹੜੀ ਸਪਲਾਈ ਆ ਹਰ ਬਾਰੇ 2 ਮਹੀਨੇ 3 ਮਹੀਨੇ ਵਾਸਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਕਿ ਅਸੀਂ ਸਾਰੇ ਜਣੇ ਦਾ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਉਹਨਾਂ ਦੇ ਪੈਰਾ ਤੇ ਖੜੇ ਕਰਨਾ ਬਹੁਤ ਵੱਡਾ ਦੁਖਾਂਤ ਹੈ ਜੀ ਔਰ ਬਹੁਤ ਵੱਡਾ ਉਪਰਾਲਾ ਵੀ ਹੋ ਰਿਹਾ ਔਰ ਪੰਜਾਬੀ ਜਿਹੜੇ ਆ ਗਿਆ ਜਿਹੜੇ ਸਾਨੂੰ ਗੁਰੂਆਂ ਦੀ ਬਖਸ਼ਿਸ਼ ਆ ਫੇ ਚੜ੍ਹਦੀ ਕਲਾ ਇੱਕੋ ਹੀ ਚੀਜ਼ ਹੈ ਜਿਹੜੀ ਸਭ ਤੋਂ ਪੋਜ਼ਿਟਿਵ ਹੈ ਜਿਹੜੀ ਚੜ੍ਹਦੀ ਕਲਾ ਵਾਲੀ ਫੀਲਿੰਗ ਹੈ ਔਰ ਲੋਕਾਂ ਦੇ ਜਿਹੜੀ ਹਿੰਮਤ ਆ ਲੋਕਾਂ ਦੀ ਬਾਕੀ ਸਾਰਾ ਕੁਝ ਬਰਬਾਦ ਹੋਣ ਦੇ ਬਾਵਜੂਦ ਉਹ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਉਹ ਪੈਰਾ ਤੇ ਖੜਾ ਕਰਦੇ ਬਟਿਆਰੇ ਜੀਲੇ ਟੀਕੇ ਦੇ ਵਿੱਚ ਡੇਟੇ ਫੋਟੋ ਮੈਂ ਆਪਣੇ ਨਾਲ ਆ ਜੀ ਮੈਂ ਕਨੌਰ ਕੱਲ ਮੈਂ ਦੇਵੀਗੜ੍ਹ ਤੇ ਔਰ ਸਮਾਣਾ ਸੁਤਰਾਣਾ ਇਹ ਸਾਰੇ ਹਲਕੇ ਜਿੱਥੇ ਹੈਗਾ ਆਪਣੇ ਆਪਣੇ ਕੁਛ ਇੱਕ ਪਿੰਡ ਸੀ ਜਿਹੜਾ ਪਾਣੀ ਗਿਆ ਸੀਗਾ ਆਪਣੇ ਅਜੇ ਤੱਕ ਮੈਂ ਕਹੂੰਗਾ ਕਿ ਬਚਾ ਹੈਗਾ ਲੇਕਿਨ ਫਸਲ ਆਪਣੇ ਵੀ ਜਾ ਰਹਾ 1 ਏਕੜ ਖਰਾਬ ਹੋ ਗਿਆ ਜਿਹਦੇ ਖੱਗਰ ਦੀ ਜਿਹੜੀ ਬੈਠਾ ਖੱਗਰ ਦੇ ਨਾਲ ਲੱਗਦੇ ਏ ਜਿਹੜੇ ਖੇਤ ਹੈਗੇ ਉਹਨਾਂ ਤੇ ਪਾਣੀ ਉਪਰੋਂ ਦੀ ਲੰਘਿਆ ਉਹ ਹੁਣ ਛੋੜਨਾ ਨਹੀਂ ਹੋਣਾ ਉੱਥੇ ਦਾ ਉਹਦੀ ਉਹਦੀ ਫਸਲ ਨਹੀਂ ਆਉਣੀ ਬੱਚੇ ਫਸਲ ਦਾ ਨੁਕਸਾਨ ਬਹੁਤ ਹੈ ਲੇਕਿਨ ਜਿਹੜੀ ਜਾਨੀ ਨੁਕਸਾਨ ਤੋਂ ਬਚਤ ਹੈ ਮਾਲੀ ਨੁਕਸਾਨ ਇੱਥੇ ਵੀ ਹੈਗਾ ਬਸ ਇਸ ਤਰ੍ਹਾਂ ਬਾਰਡਰ ਦੇ ਵਿੱਚ ਤਾਂ ਕੁਝ ਵੀ ਨਹੀਂ ਬਚਿਆ ਨਾ ਜੀ ਨਾ ਸੜਕ ਬਚੀ ਨਾ ਕੋਈ ਆਪਣਾ ਪੁਲ ਬਚੇ ਨਾ ਹੀ ਉੱਥੇ ਜਿਹੜਾ ਹੈਗਾ ਸਾਡੇ ਬਿਜਲੀ ਦੇ ਖੰਭੇ ਬਚੇ ਨਾ ਖੇਤ ਬਚਿਆ ਮੰਨ ਲਓ ਉੱਥੇ ਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ ਇੱਥੇ ਮੈਂ ਕਹੂੰਗਾ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ ਉੱਥੇ ਤਾਂ ਖੇਤ ਹੀ ਨਹੀਂ ਬਚਿਆ ਉੱਥੇ ਤਾਂ ਘਰ ਵੀ ਨਹੀਂ ਬਚਿਆ ਜੀ ਮਸ਼ੀਨਰੀ ਵੀ ਖਰਾਬ ਹੋ ਗਈ ਸੋ ਉਹ ਜਿਹੜਾ ਡੈਮੇਜ ਹੈ ਉਹ ਦੇਖੋ ਇਹਦੇ ਇਸੇ ਕਰਕੇ ਜਿਹੜਾ ਪਟਿਆਲੇ ਦੇ ਵਿੱਚ ਵੀ ਵਹਾੜਾ ਵਾਲੇ ਹਾਲਾਤ ਆ ਗਏ ਲੇਕਿਨ ਪਟਿਆਲੇ ਦੇ ਤੋਂ ਮਦਦ ਲੋਕ ਵੀ ਇਕੱਠੀ ਕਰਕੇ ਉੱਥੇ ਭੇਜਦੇ ਆ ਇਹ ਹਿੰਮਤ ਆ ਜੀ ਪੰਜਾਬੀਆਂ ਦੀ ਜਦੋਂ ਦਾਤ ਦੇਣੇ ਬਣਦੀ ਆ ਹੋਰ ਵੀ ਜਿਹੜੇ ਸਾਰੇ ਜਿਹੜੇ ਜ਼ਿਲ੍ਹੇ ਜਿੱਥੇ ਆਪਣੇ ਵੀ ਉਹਨਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ ਲੇਕਿਨ ਘਰ ਬਚਿਆ ਹੋਇਆ ਉਹ ਮਦਦ ਭੇਜਦੇ ਆ